ਹੈ ਡੈਡੀ, ਯਾਰ ਤੂੰ ਦਾਰੂ ਨਹੀਂ ਕਾਹਤੋਂ ਪੀਣਾ?
ਉਹ ਪੀਣ ਦੇ ਯਾਰ, ਨਾਲ ਕੀ ਲੈ ਜਾਣਾ?
ਜੇ ਇਦਾਂ ਪੀਂਦਾ ਰਿਹਾ ਨਾ ਤੇ ਛੱਡ ਕੇ ਵੀ ਕੁਛ ਨਹੀਂ ਜਾਂਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਤੁਸੀਂ ਅੱਜਕੱਲ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਹੋਵੋਗੇ ਅਤੇ ਸਾਨੂੰ ਅਕਸਰ ਹੀ ਸੋਸ਼ਲ ਮੀਡੀਆ ਤੇ ਫਨੀ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ। ਜੀ ਹਾਂ, ਤੁਸੀਂ ਸਕਰੀਨ ਉੱਪਰ ਵੀਡੀਓ ਚੱਲਦੀ ਦੇਖ ਸਕਦੇ ਹੋਵੋਗੇ। ਇਹ ਵੀਰ ਆਪਣੇ ਮਾਤਾ ਪਿਤਾ ਦੇ ਨਾਲ ਫਨੀਜ਼ ਵੀਡੀਓ ਬਣਾਉਂਦਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਖੂਬ ਜ਼ਿਆਦਾ ਵਾਇਰਲ ਹੁੰਦੀਆਂ ਨੇ। ਇੰਸਟਾਗ੍ਰਾਮ ਤੇ ਇਹਨਾਂ ਦੀ ਆਈਡੀ ਦਾ ਨੇਮ daaku 307 ਹੈ ਅਤੇ ਉੱਥੇ ਜੇਕਰ ਉਹਨਾਂ ਦੀ ਗੱਲ ਫੋਲੋਵਰ ਦੀ ਕੀਤੀ ਜਾਵੇ ਤਾਂ 3.5 ਲੱਖ ਤੋਂ ਪਲੱਸ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਰ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ। ਜੀ ਹਾਂ, ਜਿਸ ਦੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ ਪਾ ਗਿਆ ਬਾਪੂ, ਮਿਸ you ਬਾਪੂ। ਸੋ ਇਹ ਵੀਰ ਗੰਗਾਨਗਰ ਦਾ ਰਹਿਣ ਵਾਲਾ ਹੈ। ਇਹ ਅਕਸਰ ਹੀ ਆਪਣੇ ਪਰਿਵਾਰ ਦੇ ਨਾਲ ਫਨੀਜ਼ ਵੀਡੀਓ ਬਣਾਉਂਦੇ ਰਹਿੰਦੇ ਸਨ। ਮੌਤ ਦਾ ਕਾਰਨ ਹਾਰਟ ਅਟੈਕ ਹੀ ਦੱਸਿਆ ਜਾ ਰਿਹਾ ਹੈ। ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਕਸਰ ਹੀ ਇਹ ਵੀਰ ਆਪਣੇ ਗਰੀਬ ਘਰ ਚੋਂ ਉੱਠ ਕੇ ਮਿਹਨਤ ਨਾਲ ਆਪਣਾ ਨਾਮ ਅੱਗੇ ਲੈ ਕੇ ਆਇਆ ਹੈ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵਾਹਿਗੁਰੂ ਜੀ ਪਰਿਵਾਰ ਤੇ ਮਿਹਰ ਕਰਿਓ ਜੀ।